ਭੈਣ ਉਬਾਰੀ, ਮਾਰ ਕੇ ਭੈਣ ਉਬਾਰੀ।
ਆਵਾ ਬਹੁਤ ਦੂਰ ਆਇਆ ਗੜਾ ਦਾ ਖਰਚ ਉਹ ਆਇਆ ਮੁੜੂਗਾ।
ਆ ਫਿਰ ਆਜੋ ਵੈਨ ਕੋਲ, ਸੀਸੀਟੀਵੀ ਵੈਨ।
ਰਾਜ, ਇਹਨਾਂ ਨੂੰ ਫੜ ਕੇ ਤੂੰ ਉਹਨਾਂ ਨੂੰ ਮੂਹਰੇ ਕਰ। ਇਹਨਾਂ ਦੇ ਪਤਾ ਨਹੀਂ ਕੀ ਗੱਲਾਂ ਨੇ ਕਿ ਮੈਂ ਤਾਂ ਸਮਝ ਨਹੀਂ ਆਉਂਦੀ। ਮੂਹਰੇ ਹੋ। ਉਹ ਸਿੱਧਾ ਚਲੋ। ਉਹ ਕੱਟੀ ਗਈ ਹੈ। ਹੋਰ ਕਿਤੇ ਅੰਦਰ ਚੱਲ ਕੇ ਅੰਦਰ ਵੀਡੀਓ ਬਣਾ ਲਈ।
ਆਹ ਰੱਖੋ ਬੜੀਆ।
ਲਿਫਾਫਾ ਬਣਾਈ ਹੈ ਖਾਣ ਦੇ ਜੋ ਕੀਤਾ ਹੋਇਆ।
ਚੱਪਲ ਨਹੀਂ ਪਲਾਈ ਦੀ, ਪੈਰ ਵੀ ਨਹੀਂ ਲਾਈ। ਮੈਂ ਅੱਗ ਲਾਉਣ ਲੱਗਾ ਨਹੀਂ। ਸੱਤਿਆ ਮੈਂ ਤੈਨੂੰ।
ਹਰ ਸਾਲ ਦੀ ਤਰ੍ਹਾਂ ਅ, ਮਹਾਨ ਅ, ਸ਼ਹੀਦਾਂ ਨੂੰ ਨਤਮਸਤਕ ਅ, ਹੋਣ ਦੇ ਲਈ ਮਾਲੇਰਕੋਟਲੇ ਦੀ ਪਵਿੱਤਰ ਧਰਤੀ ਦੇ ਉੱਪਰ ਪਹੁੰਚੇ ਹਾਂ। ਇਹ ਉਹ ਪਵਿੱਤਰ ਧਰਤੀ ਹੈ ਜਦ ਅ, ਜਿੱਥੇ ਛਿਆਹਠ ਨਾਮਧਾਰੀ ਕੂਕਿਆਂ ਨੇ ਦੇਸ਼, ਕੌਮ ਤੇ ਗਊ ਗਰੀਬ ਦੀ ਰੱਖਿਆ ਦੇ ਲਈ ਆਪਣਾ ਅ, ਜੀਵਨ ਤਿਆਗ ਦਿੱਤਾ ਸੀਗਾ ਬੜੀ ਦਲੇਰੀ ਦੇ ਨਾਲ। ਮੈਂ ਸਮਝਦਾ ਕਿ ਇਹੋ ਜਿਹੀਆਂ ਅ, ਉਦਾਹਰਨਾਂ ਨੇ ਜਿਹੜੀਆਂ ਉਹ ਦੁਨੀਆ ਦੇ ਵਿੱਚ ਕਿਸੇ ਕੌਮ ਦੇ ਇਤਿਹਾਸ ਦੇ ਵਿੱਚ ਮਿਲਦੀਆਂ ਨਹੀਂ ਹੈਗੀਆਂ, ਜਦ ਦੇਸ਼, ਸਮਾਜ, ਕੌਮ ਦੀ ਰੱਖਿਆ ਦੇ ਲਈ ਇਸ ਉਤਸ਼ਾਹ ਦੇ ਨਾਲ, ਇਸ ਜੋਸ਼ ਦੇ ਨਾਲ ਜਿਨ੍ਹਾਂ ਨੇ ਅੱਗੇ ਹੋ ਕੇ ਤੋਪਾਂ ਦੇ ਖੜ੍ਹ ਕੇ ਅ, ਸਾਹਮਣੇ ਖੜ੍ਹ ਕੇ ਆਪਣਾ ਸਾਰਾ ਕੁਝ ਵਾਰ ਦਿੱਤਾ। ਸੋ ਅੱਜ ਉਸ ਪਵਿੱਤਰ ਧਰਤੀ ਨੂੰ ਨਤਮਸਤਕ ਹੋਣ ਦੇ ਲਈ ਅ, ਰਾਜ ਪੱਧਰੀ ਪ੍ਰੋਗਰਾਮ ਦੇ ਵਿੱਚ ਪਹੁੰਚੇ ਹਾਂ। ਮਿਹਰਬਾਨੀ, ਧੰਨਵਾਦ ਜੀ।
Thank you. ਦਾਸਾਂ ਦਾ ਨਾਮ ਗੁਰਪ੍ਰੀਤ ਸਿੰਘ ਨਾਮਧਾਰੀ। ਅਸੀਂ ਅੱਜ ਨਾਭੇ ਤੋਂ ਇੱਥੇ ਪਹੁੰਚੇ ਹਾਂ ਉਹਨਾਂ ਮਹਾਨ ਸ਼ਹੀਦਾਂ ਨੂੰ ਸਜਦਾ ਕਰਨ ਦੇ ਲਈ, ਜਿਨ੍ਹਾਂ ਨੇ ਦੇਸ਼ ਤੇ ਕੌਮ ਦੇ ਲਈ, ਗਊ ਤੇ ਗਰੀਬ ਦੀ ਰੱਖਿਆ ਕਰਨ ਦੇ ਲਈ ਆਜ਼ਾਦੀ ਪਰਵਾਨਿਆਂ ਨੇ ਇੱਕ ਨਹੀਂ, ਦੋ ਨਹੀਂ, ਛਿਆਹਠ ਸਿੰਘਾਂ ਨੇ ਇੱਥੇ ਵੱਡੀ ਕੁਰਬਾਨੀ ਦਿੱਤੀ। ਦੁਨੀਆ ਦੇ ਇਤਿਹਾਸ ਦੇ ਵਿੱਚ ਕਿਤੇ ਤੁਹਾਨੂੰ ਇਹ ਮਿਸਾਲ ਨਹੀਂ ਮਿਲੇਗੀ ਕਿ ਇੱਕ ਤੋਪ ਦੇ ਨਾਲ ਇੱਕ ਬੰਦੇ ਨੂੰ ਉਡਾਇਆ ਗਿਆ ਹੋਵੇ। ਲੇਕਿਨ ਅੰਗਰੇਜ਼ਾਂ ਦੇ ਮਨ ਦੇ ਵਿੱਚ ਇਹ ਸੀ, ਸਤਾਰਾਂ ਜਨਵਰੀ ਅਠਾਰਾਂ ਸੌ ਬਹੱਤਰ ਦਾ ਜਿਹੜਾ ਉਹ ਸਾਕਾ ਹੈ, ਅੱਜ ਤੋਂ ਇੰਨੇ ਦਿਨ ਪਿੱਛੇ ਆਪਾਂ ਯਾਦ ਕਰੀਏ ਕਿ ਕਿਵੇਂ ਉਹ ਮਰਜੀਵੜੇ ਅਕਾਲ ਬੁੰਗੇ ਤੋਂ ਜਿਹੜੇ ਉਹਨਾਂ ਦੇ ਜਥੇਦਾਰ ਨੇ ਹੀਰਾ ਸਿੰਘ ਜੀ ਕੋਲੋਂ ਕੜਾਹ ਪ੍ਰਸ਼ਾਦ ਛਕ ਕੇ ਤੇ ਲਕੀਰ ਮਾਰੀ ਕਿ ਜਿਨ੍ਹਾਂ ਨੇ ਸ਼ਹੀਦੀਆਂ ਪਾਣੀਆਂ ਉਹੀ ਇੱਥੋਂ ਅੱਗੇ ਆਏ, ਜਿਹੜੇ ਨੇ ਸ਼ਹੀਦੀ ਨਹੀਂ ਪਾਣੀ ਉਹ ਪਿੱਛੇ ਰਹਿ ਜੇ। ਤੇ ਅਕਾਲ ਬੁੰਗੇ ਉਹਨਾਂ ਨੇ ਛਿਆਹਠ ਸਿੰਘਾਂ ਨੇ ਫਿਰ ਲਕੀਰ ਟੱਪੀ ਔਰ ਉਸ ਤੋਂ ਵੀ ਜ਼ਿਆਦਾ ਸ਼ਹੀਦ ਸਨ ਜਿਹੜੇ ਬਾਕੀ ਵੀ ਨਾਲ ਤੁਰ ਪਏ। ਸੌ ਤੋਂ ਜ਼ਿਆਦਾ ਜਿਹੜੇ ਸ਼ਹੀਦ ਨੇ ਇੱਥੇ ਹੋਏ। ਪਹਿਲਾਂ ਲੜਾਈ ਹੋਈ, ਉਸ ਤੋਂ ਬਾਅਦ ਬੁੱਚੜ ਵੱਢੇ, ਗ੍ਰਿਫਤਾਰ ਜਦੋਂ ਕੀਤੇ ਗਏ ਤਾਂ ਗ੍ਰਿਫਤਾਰੀਆਂ ਤਾਂ ਹੋਈਆਂ ਹੀ ਨਹੀਂ, ਆਪ ਆ ਕੇ ਪ੍ਰਵਾਨ ਕੀਤਾ ਕਿ ਅਸੀਂ ਇਹ ਕਾਰਜ ਕੀਤਾ ਹੈ।
ਸੰਗਤ ਕਿੱਥੋਂ ਕਿੱਥੋਂ ਆਉਂਦੀ ਹੈ?
ਇੱਥੋਂ ਬਹੁਤ ਸਾਰੀ ਦੁਨੀਆ ਬਾਹਰ-ਬਾਹਰ ਤੋਂ, ਦੇਸ਼ ਦੇ ਦੁਨੀਆ ਦੇ ਹਰ ਕੋਨੇ ਤੋਂ ਅੱਜ ਸੰਗਤ ਨਤਮਸਤਕ ਹੋਣ ਪਹੁੰਚੀ ਹੈ, ਕਿਉਂਕਿ ਐਡੀ ਵੱਡੀ ਕੁਰਬਾਨੀ ਤੁਹਾਨੂੰ ਇਤਿਹਾਸ 'ਚ ਨਹੀਂ ਮਿਲਦੀ। ਇੱਕ ਨਹੀਂ, ਦੋ ਨਹੀਂ, ਮੈਂ ਗੱਲ ਕਰ ਰਿਹਾ ਸੀਗਾ, ਕਿਉਂਕਿ ਅੰਗਰੇਜ਼ ਦੇ ਮਨ 'ਚ ਤਾਂ ਇਹ ਸੀਗਾ ਕਿ ਇੱਕ ਨੂੰ ਤੋਪ ਨਾਲ ਉਡਾਵਾਂਗੇ ਤੇ ਬਾਕੀ ਸਾਰੇ ਡਰ ਕੇ ਸਾਡੀ ਈਨ ਮੰਨ ਲੈਣਗੇ, ਲੇਕਿਨ ਉਹਨਾਂ ਦੇ ਮਨਾਂ ਦੇ ਅੰਦਰ ਜਜ਼ਬਾ ਐਡਾ ਵੱਡਾ ਸੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਸਿੱਖੀ ਦਾ, ਜੋ ਅੰਮ੍ਰਿਤ ਬਾਟੇ ਦਾ ਜੋ ਉਹਨਾਂ ਨੇ ਅੰਮ੍ਰਿਤ ਛਕਿਆ ਸੀ, ਉਹਦੇ 'ਚ ਸ਼ਕਤੀ ਇੰਨੀ ਸੀ ਕਿ ਉਹਨਾਂ ਨੇ ਫਿਰ ਇੱਥੋਂ ਤੱਕ ਮਿਸਾਲ ਨਹੀਂ ਮਿਲਦੀ ਕਿ ਇੱਕ ਜਿਹੜਾ ਸ਼ਹੀਦ ਸੀ, ਜਿਹੜੇ ਸ਼ਹੀਦ ਵਰਿਆਮ ਸਿੰਘ ਹੋਏ ਨੇ, ਉਹਨਾਂ ਦਾ ਕੱਦ ਛੋਟਾ ਹੈ, ਤੋਪ ਦੇ ਬਰਾਬਰ ਨਹੀਂ ਆਉਂਦਾ। ਅੰਗਰੇਜ਼ ਨੇ ਆਖਿਆ ਤੂੰ ਸਾਈਡ ਤੇ ਹੋ ਜਾ, ਤੇਰਾ ਕੱਦ ਤੋਪ ਦੇ ਬਰਾਬਰ ਨਹੀਂ ਆਉਂਦਾ। ਪਰ ਜਜ਼ਬਾ ਐਡਾ ਸੀ, ਐਡਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਪ੍ਰਤਾਪ ਸੀ ਉਹਨਾਂ ਸਿੱਖਾਂ ਦੇ ਵਿੱਚ ਕਿ ਆਲੇ ਦੁਆਲੇ ਖੇਤਾਂ ਤੋਂ ਇੱਟਾਂ ਰੋੜੇ ਤੇ ਢੀਮਾਂ ਇਕੱਠੀਆਂ ਕਰਕੇ ਲਿਆਇਆ ਤੇ ਉਹਦੇ ਉੱਪਰ ਖੜਾ ਹੋ ਗਿਆ ਕਿ ਵੇਖ ਬਿੱਲਿਆ, ਮੇਰਾ ਕੱਦ ਤੋਪ ਦੇ ਬਰਾਬਰ ਆਉਂਦਾ ਕਿ ਨਹੀਂ ਆਉਂਦਾ। ਸੋ ਇਸ ਤਰ੍ਹਾਂ ਦੇ ਮਹਾਨ ਸ਼ਹੀਦ ਜਿਨ੍ਹਾਂ ਨੇ ਦੇਸ਼ ਕੌਮ ਦੇ ਲਈ ਆਜ਼ਾਦੀ ਨੂੰ ਪ੍ਰਾਪਤ ਕਰਨ ਦੇ ਲਈ ਸਭ ਤੋਂ ਪਹਿਲਾਂ ਜਿਹੜਾ ਅੰਦੋਲਨ ਹੈ ਕੂਕਾ ਅੰਦੋਲਨ ਸ਼ੁਰੂ ਹੋਇਆ, ਉਹਨਾਂ ਮਹਾਨ ਛਿਆਹਠ ਸ਼ਹੀਦ ਸਿੰਘਾਂ ਨੂੰ ਸਜਦਾ ਕਰਨ ਲਈ ਛਿਆਹਠ ਫੁੱਟ ਉੱਚਾ ਇਹ ਖੰਡਾ ਹੈ, ਛਿਆਹਠ ਵਿੱਚ ਮੋਹਰੀਆਂ ਨੇ, ਇਹ ਉਹਨਾਂ ਦੀ ਉਮਰ ਦਾ ਪ੍ਰਤੀਕ ਨੇ, ਕਿਹੜਾ ਵੱਡਾ ਸੀ ਕਿਹੜਾ ਛੋਟਾ ਸੀ। ਦੱਸਣਾ ਚਾਹਾਂਗਾ ਕਿ ਬਾਰਾਂ ਸਾਲ ਦਾ ਬਾਲਕ ਵੀ ਸ਼ਹੀਦ ਬਿਸ਼ਨ ਸਿੰਘ, ਸ਼ਹੀਦ ਬਿਸ਼ਨ ਸਿੰਘ ਜਿਹੜਾ ਬਾਰਾਂ ਸਾਲ ਦਾ ਕੇਵਲ ਕੇਵਲ ਬਾਲਕ ਹੈ, ਅੰਗਰੇਜ਼ ਦੀ ਮੇਮ ਨੇ ਆਖਿਆ, ਕਾਵਨ ਦੀ ਮੇਮ ਨੇ ਆਖਿਆ ਇਹ ਬੱਚਾ ਛੋਟਾ, ਇਹਨੂੰ ਛੱਡ ਦਿਓ। ਕਹਿੰਦੇ ਛੱਡ ਦਿਆਂਗੇ, ਆਖਦੇ ਮੈਂ ਸਤਿਗੁਰੂ ਰਾਮ ਸਿੰਘ ਦਾ ਸਿੱਖ ਨਹੀਂ। ਉਹ ਕਹਿੰਦਾ ਆਖ ਦਿਆਂਗਾ ਪਰ ਕੰਨ 'ਚ ਆਖਾਂਗਾ, ਉੱਚੀ ਨਹੀਂ ਆਖਾਂਗਾ। ਉਹ ਜਿਹੜਾ ਅੰਗਰੇਜ਼ ਕਾਵਨ ਪਾਦਰੀ ਸੀ, ਦਾੜ੍ਹੀ ਲੰਬੀ ਸੀ, ਜਦੋਂ ਕੰਨ ਥੱਲੇ ਕੀਤਾ ਦਾੜ੍ਹੀ ਫੜ ਕੇ ਐਸਾ ਝੂਟਾ ਮਾਰੇ ਕਿ ਪ੍ਰਾਣ ਪਖੇਰੂ ਕਰ ਦਿੱਤੇ। ਭਾਰਤੀ ਪਹਿਲਾ ਭਾਰਤੀ ਜਿਹਨੇ ਅੰਗਰੇਜ਼ ਦੀ ਦਾੜ੍ਹੀ ਨੂੰ ਹੱਥ ਪਾਇਆ, ਨਹੀਂ ਤਾਂ ਅੰਗਰੇਜ਼ ਦੇ ਖਿਲਾਫ ਤੇ ਕੋਈ ਸਾਹ ਨਹੀਂ ਸੀ ਲੈ ਸਕਦਾ। ਸੋ ਉਹਨਾਂ ਮਹਾਨ ਸ਼ਹੀਦਾਂ ਨੂੰ ਅਸੀਂ ਸਜਦਾ ਕਰ ਰਹੇ ਹਾਂ ਸਾਰੇ ਭਾਰਤ ਵੱਲੋਂ, ਸਾਰੀ ਦੁਨੀਆ ਵੱਲੋਂ, ਔਰ ਜਿੰਨੇ ਵੀ ਆਪ ਜੀ ਦੇਖ ਰਹੇ ਹੋ, ਸੁਣ ਰਹੇ ਹੋ, ਸਾਰਿਆਂ ਵੱਲੋਂ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ।
ਮਾਨਸੂ ਪਿਆਰੀ ਸ਼ਰਨ, ਪ੍ਰਧਾਨ ਰਾਸ਼ਟਰੀ ਮਹਾਂਵੀਰ ਦਲ।
ਕਿਵੇਂ ਦੇਖਦੇ ਹੋ ਮਲੇਰਕੋਟਲਾ ਦੇ ਇਸ ਇਤਿਹਾਸ ਨੂੰ?
ਦੇਖ- ਜਿਹੜਾ ਮਲੇਰਕੋਟਲੇ ਦਾ ਇਤਿਹਾਸ ਆ ਜੀ, ਇਹ ਸ਼ਹੀਦਾਂ ਨਾਲ ਜੁੜਿਆ ਵਾ ਇਤਿਹਾਸ ਆ। ਮਲੇਰਕੋਟਲੇ ਵਿੱਚ ਸਭ ਤੋਂ ਪਹਿਲਾਂ ਇੱਕ ਕੂਕਾ ਲਹਿਰ ਚੱਲੀ ਜਿਹੜੀ ਅਠਾਰਾਂ ਸੌ ਬਹੱਤਰ ਦੇ ਵਿੱਚ ਸ਼ੁਰੂ ਹੋਈ। ਆਜ਼ਾਦੀ ਲਈ ਇਹ ਲਹਿਰ ਚੱਲੀ ਤਾਂ ਸਭ ਤੋਂ ਪਹਿਲਾਂ ਕੂਕਿਆਂ ਨੇ ਜੋ ਸਾਡੇ ਮਾਸ ਤੋਂ ਬਣੇ ਹੋਏ ਪਰਸ, ਬੈਲਟਾਂ ਜਾਂ ਗੋਹੱਤਿਆ ਦਾ ਵਿਰੋਧ ਕੀਤਾ, ਉਹਨਾਂ ਦੇ ਉਹਨਾਂ ਸਭ ਤੋਂ ਪਹਿਲਾਂ ਇੱਥੇ ਤੋਪਾਂ ਦੇ ਖੜ੍ਹੇ ਹੋ ਕੇ, ਸਾਹਮਣੇ ਖੜ੍ਹੇ ਹੋ ਕੇ ਆਪਣੀ ਸ਼ਹੀਦੀ ਦਿੱਤੀ। ਅੱਜ।
ਮੇਰਾ ਭਾਰਤ ਸਰਕਾਰ ਤੇ ਪ- ਅ, ਪੰਜਾਬ ਸਰਕਾਰ ਨੂੰ ਇਹੀ ਬੇਨਤੀ ਹੈ ਕਿ ਅਗਰ ਅਸੀਂ ਕੂਕਿਆਂ ਦੇ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਦੇਣਾ ਚਾਹੁੰਦੇ ਹਾਂ ਤਾਂ ਗਊ ਹੱਤਿਆ ਤੇ ਰਾਸ਼ਟਰੀ ਪਸ਼ੂ ਕ- ਘੋਸ਼ਿਤ ਕਰਕੇ ਤਹਿ ਤੇ ਬੈਨ ਲਾਇਆ ਜਾਏ, ਇਹੀ ਸਾਡੀ ਸੱਚੀ ਸ਼ਰਧਾਂਜਲੀ ਹੋਏਗੀ।
ਕਿੰਨੇ ਕੁ ਲੋਕ ਜਿਹੜੇ ਵੱਖ-ਵੱਖ ਦੇਸ਼ਾਂ ਚੋਂ ਆਉਂਦੇ ਨੇ, ਹਰ ਧਰਮ ਦੇ?
ਹਰ ਧਰਮ ਦੇ ਲੋਕ ਜੀ ਇੱਥੇ ਵਿਦੇਸ਼ਾਂ ਤੋਂ, ਪੂਰੇ ਵਰਲਡ 'ਚੋਂ ਇੱਥੇ ਲੋਕ ਕੂਕਿਆਂ ਨੂੰ ਸ਼ਰਧਾਂਜਲੀ ਦੇਣ ਆਉਂਦੇ ਨੇ। ਉਹਨਾਂ ਦੀ ਯਾਦ ਵਿੱਚ ਇੱਥੇ ਇੱਕ ਮਿਊਜ਼ੀਅਮ ਬਣਿਆ ਵਾ, ਜਿੱਥੇ ਉਹਨਾਂ ਦੀ ਸ਼ਹਾਦਤ ਦੇ ਸਾਰੇ ਇਹ ਉਹ ਰੱਖੇ ਯਾਦਗਾਰਾਂ ਰੱਖੀਆਂ ਹੋਈਆਂ ਨੇ। ਔਰ ਵੈਸੇ ਤਾਂ ਹਰ ਹਰ ਮਹੀਨੇ ਸਤਾਰਾਂ ਤਰੀਕ ਨੂੰ ਇੱਥੇ ਲੋਕ ਬੜੀ ਗਿਣਤੀ ਵਿੱਚ ਸ਼ਹੀਦ ਅ, ਸ਼ਰਧਾਂਜਲੀ ਦੇਣ ਆਉਂਦੇ ਨੇ, ਪਰ ਜਿਹੜਾ ਅੱਜ ਦਾ ਸਤਾਰਾਂ ਜਨਵਰੀ ਦਾ ਮ- ਸਮਾਗਮ ਹੁੰਦਾ, ਉਹ ਉੱਥੇ ਪੂਰੇ ਵਰਲਡ ਤੋਂ ਲੋਕ ਆਉਂਦੇ ਨੇ।
ਹਾਂਜੀ, ਮੇਰਾ ਨਾਮ ਰਵਨੀਤ ਕੌਰ ਹੈ। ਮੈਂ ਸਤਿਗੁਰੂ ਪ੍ਰਤਾਪ ਸਿੰਘ ਅਕੈਡਮੀ ਤੋਂ ਇੱਥੇ ਆਈ ਹਾਂ, ਨਾਮਧਾਰੀ ਸ਼ਹੀਦੀ ਸਮਾਰਕ ਮਲੇਰਕੋਟਲਾ, ਤੇ ਸਾਡੇ ਸਕੂਲ ਦੇ ਬੱਚੇ ਵੀ ਇੱਥੇ ਆਏ ਹਨ। ਤੇ ਮੈਂ ਚਾਹੁੰਦੀ ਹਾਂ ਕਿ ਸਾਰੇ ਨੌਜਵਾਨ ਹੋਰ ਵੀ ਸਾਰੇ ਜਾਣੇ ਇੱਥੇ ਇਸ ਦਿਨ ਆਉਣ ਤੇ ਸ਼ਹੀਦਾਂ ਨੂੰ ਆਪਣੀ ਸ਼ਰਧਾ ਸ਼ਰਧਾਂਜਲੀ ਦੇਣ, ਤਾਂ ਕਿ ਅਸੀਂ ਹੋਰ ਆਪਣੇ ਨੌਜਵਾਨ ਬੱਚਿਆਂ ਨੂੰ ਦੱਸ ਸਕੀਏ ਸਾਡੇ ਸ਼ਹੀਦਾਂ ਨੇ ਕੀ ਕੀ ਕੁਰਬਾਨੀਆਂ ਦਿੱਤੀਆਂ। ਤੇ
ਲੱਗਦਾ ਕਿ ਬਹੁਤ ਵੱਡੀ ਕੁਰਬਾਨੀਆਂ ਨੇ।
ਇਨ ਸ਼ਹੀਦ ਸ਼ਹੀਦ ਸਿੰਘਾਂ ਦੀ ਤਾਂ ਬਹੁਤ ਵੱਡੀਆਂ ਕੁਰਬਾਨੀਆਂ ਨੇ। ਜੇ ਅਸੀਂ ਇੱਥੇ ਆਵਾਂਗੇ ਤਾਂ ਹੀ ਸਾਡੇ ਬੱਚਿਆਂ ਨੂੰ ਤੇ ਹੋਰ ਸਾਰੀ ਦੁਨੀਆ ਨੂੰ ਇਸ ਸ਼ਹੀਦੀ ਬਾਰੇ ਪਤਾ ਲੱਗੇਗਾ। ਤੇ ਮੈਂ ਇਹ ਅਪੀਲ ਕਰਦੀ ਹਾਂ ਕਿ ਸਭ ਨੂੰ ਇਸ ਦਿਨ ਇੱਥੇ ਜ਼ਰੂਰ ਆਉਣਾ ਚਾਹੀਦਾ ਹੈ। ਸਤਿ ਸ਼੍ਰੀ।